ਤੇ ਇਹ ਵੀਰ ਨੇ ਆਪਣਾ, ਵੀਰੇ ਕਿੱਥੋਂ ਨੰਬਰ ਲਿਆ ਸੀ ਆਪਣਾ?
ਆਪਾਂ ਆਪਣਾ ਨੰਬਰ ਫੇਸਬੁੱਕ ਤੋਂ ਲਿਆ ਸੀਗਾ ਜੀ।
ਤੇ Ac ਨੂੰ ਪ੍ਰੋਬਲਮ ਕੀ ਸੀਗੀ?
Ac ਨੂੰ ਪ੍ਰੋਬਲਮ ਇਹ ਸੀ ਕਿ ਇਹਦਾ ਆਊਟਡੋਰ ਵਾਰ-ਵਾਰ trip ਕਰ ਰਿਹਾ ਸੀ।
ਕਿੰਨੇ ਕੁ ਟਾਈਮ ਬਾਅਦ ਕਰਦਾ ਸੀਗਾ?
ਵੀਹ ਕੁ ਮਿੰਟ ਚੱਲਣ ਤੋਂ ਬਾਅਦ trip ਕਰ।
ਅੱਜ ਆਪਾਂ ਜਾ ਰਹੇ ਹਾਂ ਪਿੰਡ ਕਾਮਲ ਵਾਲੇ, ਜਿੱਥੇ ਕਿ ਆਪਾਂ ਨੂੰ ਇਹਨਾਂ ਨੇ ਫੇਸਬੁੱਕ ਤੇ ਮੈਸੇਜ ਕੀਤਾ ਸੀ ਜੀ ਇਹਨਾਂ ਦਾ Ac ਖਰਾਬ ਹੈ ਤੇ Ac ਕੂਲਿੰਗ ਨਹੀਂ ਕਰਦਾ ਤੇ Ac ਜਿਹੜਾ ਵਾਰ-ਵਾਰ ਕੱਟ ਹੋ ਰਿਹਾ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਮਲ ਵਾਲੇ ਤੇ ਇਹ ਆ Carrier ਕੰਪਨੀ ਦਾ Ac, ਤੇ Ac ਨੂੰ ਖੋਲ੍ਹ ਕੇ ਦੇਖਿਆ ਤੇ ਤੁਸੀਂ ਆਪ ਹਾਲਾਤ ਵੇਖੋ Ac ਦੇ ਕੀ ਬਣੇ ਹੋਏ ਨੇ। ਕਰੀਬ ਪੰਜ ਸਾਲ ਹੋ ਗਏ ਇਸ Ac ਲੱਗੇ ਨੂੰ ਤੇ ਅੱਜ ਤੱਕਰ ਇਹਦੀ ਜਿਹੜੀ ਹੈ ਸਹੀ ਤਰੀਕੇ ਨਾਲ ਕਹਿੰਦੇ ਵੀ ਸਰਵਿਸ ਨਹੀਂ ਹੋਈ। ਜਦੋਂ ਸਰਵਿਸ ਕਰਦੇ ਆ ਦੋ ਚਾਰ ਦਿਨ ਸਹੀ ਚੱਲਦਾ ਹੈਗਾ, ਉਸ ਤੋਂ ਬਾਅਦ ਦੇ ਵਿੱਚ ਕੂਲਿੰਗ ਨਹੀਂ ਕਰਦਾ ਹੈਗਾ। ਏਰੀਆ ਵੀ ਕਾਫੀ ਜ਼ਿਆਦਾ ਵੱਡਾ ਹੈਗਾ, ਪਰ ਇਹੀ Ac ਤੁਹਾਡੇ ਸਾਹਮਣੇ ਚੱਲਦਾ ਦਿਸੇਗਾ ਤੁਹਾਨੂੰ ਤੇ ਕੂਲਿੰਗ ਵੀ ਪੂਰੀ ਪ੍ਰੋਪਰ ਹੋਏਗੀ। ਤੇ ਹੁਣ ਦੇਖੋ ਤੁਸੀਂ ਇਹਦੇ ਉੱਪਰ ਨਾ ਬਰਫ਼ ਜੰਮਣਾ ਸ਼ੁਰੂ ਹੋ ਗਈ ਹੈ। Ac ਦਾ ਕੋਇਲ ਜਦੋਂ ਆਪਾਂ ਇਹਦਾ ਉੱਪਰਲੇ ਬੰਨੇ ਦੇਖਿਆ ਟੌਪ ਕਵਰ ਲਾਹ ਕੇ, ਤੇ ਉੱਪਰ ਹਲਕੀ ਜਿਹੀ ਬਰਫ਼ ਜੰਮਦੀ ਹੈਗੀ ਹੈ। ਹੁਣ ਆਪਾਂ ਪਹੁੰਚ ਚੁੱਕੇ ਹਾਂ ਛੱਤ ਦੇ ਉੱਪਰ, ਜਿੱਥੇ ਕਿ ਆਊਟਡੋਰ ਲੱਗਿਆ ਆ। ਤੇ ਤੁਸੀਂ ਹੁਣ ਦੇਖੋਗੇ Ac ਚੱਲਦਾ ਪਿਆ ਬਿਲਕੁਲ ਓਕੇ, ਤੇ ਇਹਨੂੰ ਕੀ ਇਹ ਦਸ ਪੰਦਰਾਂ ਮਿੰਟ ਬਾਅਦ ਦੇ ਵਿੱਚ trip ਕਰਦਾ ਪਿਆ, ਇਹਦਾ compressor ਬੰਦ ਹੋ ਜਾਂਦਾ ਤੇ ਜਿਹੜੀ ਗੈਸ ਉਹ ਜਿੰਨਾ ਹੋਣਾ ਚਾਹੀਦਾ ਪ੍ਰੈਸ਼ਰ ਉਸ ਤੋਂ ਘੱਟ ਸ਼ੋ ਹੋ ਰਹੀ ਹੈ। ਰਿਟਰਨ ਓਕੇ ਆ, ਪਰ ਗੈਸ ਘੱਟ ਸ਼ੋ ਹੈ ਤੇ ਐਂਪੀਅਰ ਵੀ ਥੋੜ੍ਹੇ ਜਿਹੇ ਘੱਟ ਲੈ ਰਿਹਾ ਨਾਰਮਲ ਐਂਪੀਅਰ ਦੇ ਨਾਲੋਂ। ਆਪਾਂ ਜਿਹੜੀਆਂ ਵੀਡੀਓ ਫੇਸਬੁੱਕ ਜਾਂ YouTube ਤੇ ਪਾਉਣੇ ਆ ਨਾ, ਤੇ ਬਾਈ ਜੀ ਆ ਵੇਖੋ ਕਮੈਂਟ ਤੁਸੀਂ ਇਦਾਂ ਦੇ ਕਰਦੇ ਜੇ ਵੀ ਮੈਂ ਕਿਸੇ ਦੇ ਹੱਥ ਦੇ ਵਿੱਚ ਚਾਬੀਆਂ ਤਾਂ ਫੜਾਈਆਂ ਨਹੀਂ। ਜਿਹੜਾ ਤਜਰਬਾ ਗਰਾਊਂਡ ਦੇ ਉੱਪਰ ਉਤਰਨਾ ਪੈਂਦਾ ਹੈ, ਕੋਈ ਕਿਸੇ ਦੇ ਮਾਰਿਆ ਨਹੀਂ ਮਰਦਾ ਹੈਗਾ ਵੀਰੇ। ਹਜ਼ਾਰਾਂ ਵੀਡੀਓ ਨੇ ਫੇਸਬੁੱਕ YouTube ਤੇ, ਤੁਸੀਂ ਵੇਖੋਗੇ ਮੇਰੇ ਇਕੱਲੇ ਵੀਡੀਓ ਦੇ ਬਣਾਉਣ ਨਾਲ ਤੁਹਾਡਾ ਕੰਮ ਖਤਮ ਨਹੀਂ ਹੋਣ ਵਾਲਾ ਵੀਰੇ। ਜੇ ਤੁਸੀਂ ਮਿਹਨਤ ਨਾਲ ਕੰਮ ਕਰਦੇ ਹੋ ਤਾਂ ਤੁਹਾਨੂੰ ਕਸਟਮਰ ਬੁਲਾਏਗਾ ਹੀ ਬੁਲਾਏਗਾ। ਬਾਕੀ YouTube ਤੇ ਸਿਖਾਇਆ ਨਹੀਂ ਕੋਈ ਸਿੱਖਦਾ, ਗਰਾਊਂਡ ਤੇ ਉਤਰਨਾ ਪੈਂਦਾ। ਸੋਚ ਆਪਣੀ ਆਪਣੀ ਹੁੰਦੀ ਵੀਰੇ, ਪ੍ਰਮਾਤਮਾ ਸਭ ਨੂੰ ਦਿੰਦਾ, ਨੀਤ ਨੂੰ ਮੁਰਾਦਾਂ ਹੁੰਦੀਆਂ ਨੇ। ਤੇ ਬਾਕੀ ਹੁਣ ਗੱਲ ਇਹ ਆ ਕਿ ਆਪਣੀ ਇਹ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਵੇਖ ਸਕਦੇ ਜੇ, sahb sandhu ਨਾਮ ਤੇ ਆਪਣਾ YouTube channel ਬਣਿਆ ਹੋਇਆ। ਤੇ ਆਪਾਂ ਪਹੁੰਚ ਗਏ ਹਾਂ ਇਸ ਟਾਈਮ ਇਨਡੋਰ ਦੇ ਕੋਲ, ਤੇ ਇਨਡੋਰ ਦੇ ਜਿਹੜੇ ਫਲੇਅਰ ਨਟ ਏ ਉਹ ਆਪਾਂ ਖੋਲ੍ਹ ਦਿੱਤੇ, ਤੇ ਇਸ ਟਾਈਮ ਜਿਹੜਾ ਇਨਡੋਰ ਆਪਾਂ ਥੱਲੇ ਉਤਾਰ ਰਹੇ ਹਾਂ। ਇਨਡੋਰ ਨੂੰ ਥੱਲੇ ਉਤਾਰ ਕੇ ਸਭ ਤੋਂ ਪਹਿਲਾਂ ਜਿਹੜੀ ਹੁੰਦੀ ਇਹਦੀ ਮੇਨ ਪੀ ਸੀ ਬੀ ਬੋਰਡ ਜਿਹੜਾ ਹੈਗਾ ਉਹਨੂੰ ਆਪਾਂ ਅਲੱਗ ਕਰ ਦਿੰਦੇ ਹਾਂ, ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਦਾ ਕੋਇਲ ਉਹਦੇ ਸਾਰੇ ਨਟ ਖੋਲ੍ਹ ਕੇ ਉਹਨੂੰ ਅਲੱਗ ਕਰਾਂਗੇ ਬਲੋਰ ਦੇ ਨਾਲੋਂ। ਇਨਡੋਰ ਕੋਇਲ ਨੂੰ ਖੋਲ੍ਹਣ ਲੱਗਿਆ ਨਾ ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਨਾ ਇੱਕ ਡਾਟ ਮਹਿਸੂਸ ਹੋਇਆ ਕਿ ਇੱਥੇ ਨਾ ਮੋਇਸਚਰ ਜਿਹਾ ਬਣਿਆ ਹੋਇਆ ਤੇ ਇਹਦੇ ਤੇ ਸ਼ੱਕ ਪੈ ਰਿਹਾ ਸੀ ਕਿ ਕੋਈ ਲੀਕੇਜ ਨਾ ਹੋਵੇ, ਤੇ ਲੀਕੇਜ ਦਾ ਜਿਹੜਾ ਵੀ ਪ੍ਰੋਸੈਸ ਹੈ ਉਹ ਵੀ ਆਪਾਂ ਕੋਇਲ ਤਾਂ ਖੋਲ੍ਹਿਆ ਤੇ ਉਹਨੂੰ ਵੀ ਚੈੱਕ ਕਰਾਂਗੇ। ਕੋਇਲ ਨੂੰ ਅਲੱਗ ਕਰ ਲਿਆ ਤੇ ਹੁਣ ਤੁਸੀਂ ਵੇਖੋ ਵੀ ਕੋਇਲ ਦੇ ਵਿੱਚ ਕਿੰਨੀ ਜ਼ਿਆਦੀ ਡਸਟ ਜਿਹੜੀ ਅੰਦਰ ਵਾਲੀ ਸਾਈਡ ਤੇ ਨਜ਼ਰ ਆ ਰਹੀ ਹੈ। ਇਸੇ ਡਸਟ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਵਾਸ਼ਰ ਦੀ ਮਦਦ ਦੇ ਨਾਲ ਪ੍ਰੈਸ਼ਰ ਮਾਰ ਮਾਰ ਕੇ ਇਹਨੂੰ ਸਾਫ਼ ਕਰਾਂਗੇ।
ਇਹ ਜਿਹੜੀ ਡਸਟ ਹੈ ਤਕਰੀਬਨ ਚਾਰ ਪੰਜ ਸਾਲ ਦੇ ਵਿੱਚੋਂ Ac ਦੇ ਵਿੱਚ ਜੰਮੀ। ਜਦੋਂ ਆਪਾਂ ਸਰਵਿਸ ਕਰਦੇ ਹਾਂ ਤੇ ਉੱਪਰ ਵਾਲੀ ਸਾਈਡ ਜਿਹੜੀ ਆ ਉਹਦੇ ਤੋਂ ਸਾਫ਼ ਹੋ ਜਾਂਦਾ, ਪਰ ਜਿਹੜੀ ਨੀਚੇ ਵਾਲੀ ਸਾਈਡ ਹੈ ਉਹ ਕਿਤੇ ਨਾ ਕਿਤੇ ਰਹਿ ਜਾਂਦੀ। ਹੌਲੀ ਹੌਲੀ ਜਿਹੜੀ ਡਸਟ ਪੈਂਦੀ ਪੈਂਦੀ ਵੱਧਦੀ ਵੱਧਦੀ ਜਿਹੜਾ ਹਵਾ ਦਾ ਫਲੋ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਡਸਟ ਤੁਸੀਂ ਵੇਖੋ ਵੀ ਕਿੰਨੀ ਜ਼ਿਆਦਾ ਨਿਕਲ ਰਹੀ ਹੈ, ਮੋਟੀ ਡਸਟ ਜਿਹੜੀ ਪੱਕਾ ਪੂਰੀਆਂ ਪੇਪੜੀਆਂ ਜੰਮੀਆਂ ਹੋਈਆਂ ਦੇ ਅੰਦਰਲੇ ਬੰਨੇ ਕੋਇਲ ਦੇ। Ac ਖੋਲ੍ਹ ਕੇ ਜਿਹੜੀ ਸਰਵਿਸ ਕਰਨ ਦਾ ਪ੍ਰੋਸੈਸ ਹੈ ਨਾ, ਇਹ ਕੋਈ ਛੋਟਾ ਮੋਟਾ ਪ੍ਰੋਸੈਸ ਨਹੀਂ ਹੈਗਾ। ਤਕਰੀਬਨ ਚਾਰ ਪੰਜ ਘੰਟੇ ਆਰਾਮ ਨਾਲ ਲੱਗ ਜਾਂਦੇ ਆ। ਤੇ ਕਈ ਵੀਰ ਕਹਿੰਦੇ ਵੀ ਖਰਚਾ ਕਿੰਨਾ ਕੁ ਆਏਗਾ। ਬਾਈ ਜੀ, ਖਰਚਾ ਇਸ ਚੀਜ਼ ਦਾ ਵੱਧ ਆਊਗਾ। ਦੂਜੀ ਤੁਸੀਂ ਜੇ ਕੋਈ ਸਰਵਿਸ ਕੋਈ ਚਾਰ ਸੌ 'ਚ ਕਰਦਾ, ਕੋਈ ਪੰਜ ਸੌ 'ਚ ਕਰਦਾ, ਕੋਈ ਛੇ ਸੌ 'ਚ ਕਰਦਾ, ਉਹ ਰੇਟ ਵੱਖਰਾ ਵੱਖਰਾ ਏਰੀਏ ਦੇ ਹਿਸਾਬ ਨਾਲ ਹੋ ਸਕਦਾ। ਪਰ ਜਿਹੜੀ ਖੋਲ੍ਹ ਕੇ ਸਰਵਿਸ ਉਹਦੇ 'ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈਗਾ। ਤੇ ਇਸ ਕਰਕੇ ਨਾ ਇਹ Ac ਦਿਹਾੜੀ ਦੇ ਵਿੱਚ ਇੱਕ ਦੋ Ac ਹੁੰਦੇ ਨੇ ਜੇ ਇੱਦਾਂ ਦੀ ਆਪਾਂ ਸਰਵਿਸ ਕਰਨੀ ਹੈ। ਤੇ ਪਹਿਲਾਂ ਨਾਲੋਂ ਹੁਣ ਕੋਇਲ ਜਿਹੜਾ ਨਾ ਕਾਫੀ ਹੱਦ ਤੱਕ ਸਾਫ਼ ਹੋ ਗਿਆ। ਅਜੇ ਵੀ ਜਿਹੜੀ ਕਮੀ ਪੇਸ਼ੀ ਹੈ ਉਹ ਕੱਢ ਰਹੇ ਆ, ਅਜੇ ਵੀ ਜਿਹੜੇ ਇਹਦੇ ਵਿੱਚੋਂ ਡਸਟ ਦੇ ਕਣ ਨਾ ਨਿਕਲ ਰਹੇ ਆ। ਜਿੰਨਾ ਚਿਰ ਇਹ ਸਾਫ਼ ਨਹੀਂ ਨਾ ਹੁੰਦਾ, ਉਨਾ ਟਾਈਮ ਆਪਾਂ ਇਹਦੀ ਜਾਨ ਨਹੀਂ ਛੱਡਣ ਵਾਲੇ। ਕੋਇਲ ਦੀ ਜਿਹੜੀ ਆ ਸਫਾਈ ਉਹ ਹੋ ਚੁੱਕੀ ਹੈ। ਤੇ ਇੱਧਰਲੇ ਬੰਨੇ ਆਪਾਂ ਨੂੰ ਜਿਹੜਾ ਡਾਊਟ ਸੀਗਾ ਕਿ ਮੋਇਸਚਰ ਆਇਆ ਹੋਇਆ ਸੀ, ਉਹ ਡਾਊਟ ਨੂੰ ਕਲੀਅਰ ਕਰਨ ਵਾਸਤੇ ਨਾ ਆਪਾਂ ਇਹਦੇ ਵਿੱਚ ਪ੍ਰੈਸ਼ਰ ਭਰ ਰਹੇ ਹਾਂ। ਤੇ ਇੱਕ ਬੰਨੇ ਜਿਹੜਾ ਕੋਇਲ ਦਾ ਬਲੋਅਰ ਹੈ ਉਹਨੂੰ ਆਪਾਂ ਜਿਹੜਾ ਸਾਫ਼ ਕਰ ਰਹੇ ਹਾਂ। ਤੇ ਹੁਣ ਕੋਇਲ ਦੇ ਵਿੱਚ ਆਪਾਂ ਪ੍ਰੈਸ਼ਰ ਭਰਿਆ ਤਕਰੀਬਨ ਚਾਰ ਪੰਜ ਸੌ ਪਾਉਂਡ ਜਿਹੜਾ ਪ੍ਰੈਸ਼ਰ ਭਰ ਕੇ, ਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਨਾ ਵੀ ਕਿਸੇ ਬੰਨੇ ਕੋਈ ਲੀਕੇਜ ਹੈ ਆ ਜਾਂ ਨਹੀਂ ਹੈ। ਲੀਕੇਜ ਆਪਾਂ ਨੂੰ ਮਿਲ ਨਹੀਂ ਰਹੀ। ਤੇ ਹੁਣ ਆਪਣੇ ਕੋਲ ਜਿਹੜਾ ਲਾਸਟ ਹਥਿਆਰ ਹੁੰਦਾ, ਜਿਵੇਂ ਕਹਿ ਦਈਏ ਜੁਗਾੜ ਹੀ ਹੈ, ਥੋੜ੍ਹਾ ਜਿਹਾ ਸੇਕ ਮਾਰਾਂਗੇ ਪ੍ਰੈਸ਼ਰ ਭਰੇ ਤੋਂ, ਥੋੜ੍ਹਾ ਥੋੜ੍ਹਾ ਨੋਰਮਲ ਸੇਕ ਦੋਵਾਂ ਸਾਈਡਾਂ 'ਤੇ ਮਾਰ ਕੇ। ਤੇ ਕਈ ਵਾਰੀ ਕੀ ਹੁੰਦਾ, ਰਸਟ ਲੱਗੀ ਹੁੰਦੀ, ਜੰਗਾਲ ਥੋੜ੍ਹਾ ਬਹੁਤਾ ਲੱਗਿਆ ਹੁੰਦਾ, ਉਹਦੇ ਨਾਲ ਜਿਹੜੀ ਲੀਕੇਜ ਪਤਾ ਨਹੀਂ ਲੱਗਦਾ ਹੈਗਾ। ਤੇ ਹੁਣ ਦੋ ਨੰਬਰ ਨੇ ਸੇਕ ਮਾਰ ਕੇ ਫਿਰ ਤੋਂ ਜਿਹੜਾ ਇਹਨੂੰ ਪਾਣੀ ਦੇ ਵਿੱਚ ਡੁਬੋ ਕੇ ਚੈੱਕ ਕਰਾਂਗੇ ਲੀਕੇਜ ਦਾ। ਕੋਇਲ ਦੇ ਵਿੱਚ ਲੀਕੇਜ ਦਾ ਕਲੀਅਰ ਹੋ ਚੁੱਕਾ ਵੀ ਲੀਕੇਜ ਇਹਦੇ ਵਿੱਚ ਬਿਲਕੁਲ ਨਹੀਂ ਹੈਗੀ। ਜਿਹੜਾ ਇਹਦੇ ਵਿੱਚ ਪ੍ਰੈਸ਼ਰ ਭਰਿਆ ਸੀ ਉਹਨੂੰ ਆਪਾਂ ਡਿਸਚਾਰਜ ਕਰ ਦਿੱਤਾ, ਪ੍ਰੈਸ਼ਰ ਕੱਢਤਾ। ਤੇ ਇਹ ਜਿਹੜੀ ਆਪਾਂ ਟੇਪ ਕੋਇਲ ਦੀ ਜਿਹੜੀ ਪਾਈਪ ਦੇ ਉੱਪਰ ਲੱਥੀ ਹੋਈ ਸੀ ਉਹਨੂੰ ਦੁਬਾਰਾ ਇੰਸੂਲੇਸ਼ਨ ਪਹਿਲਾਂ ਚੜ੍ਹਾ ਕੇ ਉੱਪਰਲੇ ਬੰਨੇ ਟੇਪ ਕਰਕੇ ਤੇ ਕੋਇਲ ਦੀ ਜਿਹੜੀ ਆ ਦੁਬਾਰਾ ਤੋਂ ਆਪਾਂ ਫਿਟਿੰਗ ਕਰਾਂਗੇ। ਕੋਇਲ ਦੀ ਸਫਾਈ ਕਰਨ ਤੋਂ ਬਾਅਦ ਦੇ ਵਿੱਚ, ਲੀਕੇਜ ਚੈੱਕ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਨਡੋਰ ਨੂੰ ਦੁਬਾਰਾ ਉਸੇ ਜਗ੍ਹਾ ਤੇ ਫਿੱਟ ਕਰ ਰਹੇ ਹਾਂ ਜਿੱਥੇ ਪਹਿਲਾਂ ਲੱਗਿਆ ਸੀ ਇਨਡੋਰ।
ਦੋਨੇ ਫਲੇਅਰ ਨਟਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਸ ਦਿੱਤਾ ਤੇ ਹੁਣ ਆਪਾਂ ਜਾਵਾਂਗੇ ਛੱਤ ਦੇ ਉੱਪਰ। ਇੰਡੋਰ ਦੀ ਤਾਂ ਜਿਹੜੀ ਸਰਵਿਸ ਹੋ ਚੁੱਕੀ ਹੈ ਤੇ ਆਊਟਡੋਰ ਦੀ ਸਰਵਿਸ ਹੋਣਾ ਬਾਕੀ ਹੈ, ਇਸ ਲਈ ਆਪਾਂ ਨੂੰ ਉੱਪਰ ਲਾਈਟ ਦੀ ਵੀ ਜ਼ਰੂਰਤ ਹੈ। ਤੇ ਪਹਿਲਾਂ ਆਪਾਂ ਇਹਦਾ ਵੈਕਿਊਮ ਕਰਵਾ ਲਾਂਗੇ। ਜਿਹੜਾ ਵੈਕਿਊਮ ਦਾ ਪ੍ਰੋਸੈਸ ਹੈ ਪੰਦਰਾਂ ਵੀਹ ਮਿੰਟ ਵਾਲਾ, ਉਹ ਆਪਾਂ ਕੰਪਲੀਟ ਕਰਾਂਗੇ।
ਪੰਪ ਪੁੰਪ ਲਾ ਕੇ ਰੱਖ ਲਾ ਆਪਾਂ ਇਹਦੇ ਪੰਪ ਪੁੰਪ ਮੈਂ ਕਿਹਾ ਲਾ ਕੇ ਰੱਖ ਲਾ।
ਹੂੰ
ਵੈਕਿਊਮ ਪ੍ਰੋਸੈਸ ਕੰਪਲੀਟ ਹੋ ਚੁੱਕਾ ਤੇ ਹੁਣ ਗੈਸ ਨੂੰ ਆਪਾਂ ਅਨਲੌਕ ਕਰ ਰਹੇ ਹਾਂ। ਗੈਸ ਨੂੰ ਅਨਲੌਕ ਕਰਕੇ ਤੇ ਪਹੁੰਚਾਂਗੇ ਇੰਡੋਰ ਦੇ ਕੋਲ। Ac ਨੂੰ ਔਨ ਕੀਤਾ ਤੇ ਜਿਹੜੀ ਹਵਾ ਪਹਿਲਾਂ ਰੁਕ ਰੁਕ ਕੇ ਆ ਰਹੀ ਸੀ ਤੇ ਉਹਨੂੰ ਤੁਸੀਂ ਆਪ ਫੀਲ ਕਰੋ ਵੀ ਕਿਸ ਤਰ੍ਹਾਂ ਹਵਾ ਆ ਰਹੀ ਹੁਣ।
ਇੱਥੋਂ ਘੱਟ ਆ, ਇੱਧਰੋਂ ਜ਼ਿਆਦਾ ਐਂ ਸੁੱਟਦਾ ਇਹ।
ਹੁਣ ਬਰਾਬਰ ਹੋ ਗਈ ਨਾ।
ਹੁਣ ਲਾਸਟ ਪ੍ਰੋਸੈਸ ਜਿਹੜਾ ਆਪਣਾ ਆਊਟਡੋਰ ਦੀ ਸਰਵਿਸ ਹੋਣੀ ਬਾਕੀ ਸੀ ਤੇ ਹੀਟ ਜਿਹੜੀ ਹੈ ਉਹ ਪ੍ਰੋਪਰ ਆ ਰਹੀ ਹੈ ਤੇ ਰਿਟਰਨ ਜਿਹੜੀ ਅੱਗੇ ਹੱਦ ਤੋਂ ਜ਼ਿਆਦਾ ਸੀ ਉਹ ਵੀ ਨਾਰਮਲ ਹੋ ਗਈ। ਤੇ ਅੰਪੇਅਰ ਤੁਸੀਂ ਵੇਖ ਲਓ, ਜਿੰਨੇ ਐਚਐਲ ਦੇ ਵਿੱਚ ਇਹਨੂੰ ਅੰਪੇਅਰ ਚਾਹੀਦੇ ਆ ਓਨੇ ਅੰਪੇਅਰ Ac ਲੈ ਰਿਹਾ ਹੈਗਾ। ਤੇ ਜਿਹੜਾ ਬੈਕ ਪ੍ਰੈਸ਼ਰ ਹੈ ਉਹ ਵੀ ਜਿਹੜਾ ਪਹਿਲਾਂ ਡਾਊਨ ਸੀਗਾ ਤੇ ਹੁਣ ਉਹ ਵੀ ਪੂਰਾ ਹੋ ਚੁੱਕਾ। ਹੁਣ ਆਪਾਂ ਕਰ ਰਹੇ ਹਾਂ ਆਊਟਡੋਰ ਦੀ ਸਰਵਿਸ ਤੇ ਆਊਟਡੋਰ ਦੇ ਵਿੱਚ ਜਿੰਨੀ ਇਨਡੋਰ 'ਚ ਡਸਟ ਸੀਗੀ, ਆਊਟਡੋਰ ਦੇ ਵਿੱਚ ਓਨਾ ਜ਼ਿਆਦਾ ਡਸਟ ਨਹੀਂ ਹੈਗੀ, ਕਿਉਂਕਿ ਬਰਸਾਤਾਂ ਦੇ ਵਿੱਚ ਵੈਸੇ ਵੀ Ac ਸਾਫ਼ ਹੋ ਜਾਂਦੇ ਨੇ। ਤੇ ਜਿਹੜੀ ਆਪਾਂ ਕਮੀ ਪੇਸ਼ੀ ਰਹਿ ਗਈ ਸੀ ਤੇ ਉਹ ਆਪਾਂ ਪ੍ਰੈਸ਼ਰ ਪੰਪ ਦੇ ਨਾਲ ਇਹਦੀ ਕੱਢ ਰਹੇ ਹੈਗੇ ਆ। ਜਿਹੜਾ ਥੋੜ੍ਹਾ ਜਿਹਾ ਇਨਡੋਰ ਦਾ ਕੰਮ ਆਪਣਾ ਕੰਪਲੀਟ ਸੀ, ਜਿਹੜੀ ਕਿ ਟੇਪ ਕਰਨ ਵਾਲੀ ਰਹਿ ਗਈ ਸੀ, ਕਨੈਕਸ਼ਨ ਕਰਨ ਵਾਲੇ ਸੀ, ਉਹ ਸਾਰਾ ਕੁਝ ਆਪਣਾ ਕਲੀਅਰ ਹੋ ਚੁੱਕਾ। Ac ਦਾ ਇਨਡੋਰ ਜਿਹੜਾ ਬਿਲਕੁਲ ਓਕੇ ਆ। ਤੁਹਾਨੂੰ ਹੁਣ ਵੀਰ ਜੀ ਖੁਦ ਦੱਸਣਗੇ ਜਿਨ੍ਹਾਂ ਦਾ Ac ਆਪਾਂ ਰਿਪੇਅਰ ਕੀਤਾ।
Carrier ਕੰਪਨੀ ਦਾ। ਤੇ ਇਹ ਵੀਰ ਨੇ ਆਪਣਾ, ਵੀਰੇ ਕਿੱਥੋਂ ਨੰਬਰ ਲਿਆ ਸੀ ਆਪਣਾ?
ਆਪਾਂ ਆਪਣਾ ਨੰਬਰ ਫੇਸਬੁੱਕ ਤੋਂ ਲਿਆ ਸੀਗਾ ਜੀ।
ਤੇ Ac ਨੂੰ ਪ੍ਰੋਬਲਮ ਕੀ ਸੀਗੀ?
Ac ਨੂੰ ਪ੍ਰੋਬਲਮ ਇਹ ਸੀ ਕਿ ਇਹਦਾ ਆਊਟਡੋਰ ਵਾਰ-ਵਾਰ trip ਕਰ ਰਿਹਾ ਸੀ।
ਕਿੰਨੇ ਕੁ ਟਾਈਮ ਬਾਅਦ ਕਰਦਾ ਸੀਗਾ?
ਵੀਹ ਕੁ ਮਿੰਟ ਚੱਲਣ ਤੋਂ ਬਾਅਦ 'ਚ trip ਕਰ ਦਿੰਦਾ ਸੀ ਪੰਜ ਦਸ ਮਿੰਟ, ਫਿਰ ਆਟੋਮੈਟਿਕ ਸਟਾਰਟ ਹੋ ਕੇ ਚੱਲ ਪੈਂਦਾ ਸੀ।
ਠੀਕ ਹੈ। ਹੁਣ ਤੁਹਾਡੇ ਸਾਹਮਣੇ ਆਪਣਾ ਚਲਾ- ਆਪਾਂ ਚਲਾਇਆ ਹੋਇਆ ਸੀ, ਕਿੰਨਾ ਚਿਰ ਹੋ ਗਿਆ ਚੱਲਦੇ ਨੂੰ?
Ac ਚੱਲਦੇ ਨੂੰ ਹੁਣ ਮੇਰੇ ਹਿਸਾਬ ਨਾਲ ਅੱਧਾ ਪੌਣਾ ਘੰਟਾ ਹੋ ਗਿਆ।
ਹੁਣ trip ਤਾਂ ਨਹੀਂ ਹੋਇਆ?
ਨਾ, ਹੁਣ trip ਨਹੀਂ ਆਇਆ, ਹੁਣ ਕਲੀਅਰ ਹੋ ਗਿਆ ਹੈ।
ਤੇ ਨੀਚੇ ਕੂਲਿੰਗ ਕਿਵੇਂ ਲੱਗ ਰਹੀ ਤੁਹਾਨੂੰ?
ਪਰ ਕੂਲਿੰਗ ਵੀ ਬਹੁਤ ਵਧੀਆ ਕਰ ਰਿਹਾ। ਪਹਿਲਾਂ ਕੂਲਿੰਗ ਵੀ ਬਹੁਤ ਘੱਟ ਕਰਦਾ ਸੀਗਾ ਤੇ ਅੰਦਰਲਾ ਜਿਹੜੀ ਹਵਾ ਵੀ ਬਹੁਤ ਘੱਟ ਸੁੱਟਦਾ ਸੀਗਾ।
ਤੇ ਆਪਣਾ ਕੰਮ ਵੇਖ ਕੇ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੁਣ ਬਹੁਤ ਵਧੀਆ ਕੂਲਿੰਗ ਕਰ ਰਿਹਾ।
ਠੀਕ ਹੈ ਵੀਰੇ, ਓਕੇ ਵੀਰੇ, ਧੰਨਵਾਦ ਤੁਹਾਡਾ ਆਪਾਂ ਨੂੰ ਯਾਦ ਕਰਨ ਵਾਸਤੇ।
Thank you.